ਇੱਕ ਪਾਸੇ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਅਤੇ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, Bikram Majithia, ਜੋ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੁੱਖ ਮੰਤਰੀ ਹਨ, ਉਹਨਾਂ ਨੂੰ ਲੈ ਕੇ ਵੱਡਾ ਰੌਲਾ ਪੈ ਗਿਆ ਹੈ ਪੰਜਾਬ ਦੇ ਵਿੱਚ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜਿੱਥੇ ਵੀ ਕੋਈ ਜਲਸਾ ਸਮਾਗਮ ਕੀਤਾ ਜਾਂਦਾ ਹੈ, ਉੱਥੇ ਰੱਜ ਕੇ ਘਸੀਟਿਆ ਜਾ ਰਿਹਾ ਹੈ, ਰੱਜ ਕੇ ਤੰਜ ਕੱਸੇ ਜਾ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮਾਲ ਮੰਤਰੀ Bikram Majithia ਤੇ। ਕੀ ਸੱਚਮੁੱਚ Bikram Majithia ਨਿਰਦੋਸ਼ ਨੇ, ਬੇਕਸੂਰ ਨੇ? ਕੀ ਉਹ ਸੱਚਮੁੱਚ ਚਿੱਟੇ ਦੇ ਵਪਾਰੀ ਨੇ? ਕਿਉਂਕਿ ਜੇਕਰ ਕਿੱਕਲੀ ਗਾਈ ਗਈ, ਉਹ ਗਾਈ ਗਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ। ਭਗਵੰਤ ਮਾਨ ਤਾਂ ਇਹ ਵੀ ਗੱਲ ਕਹਿੰਦੇ ਨੇ ਕਿ ਬੀਬਾ ਹਰਸਿਮਰਤ ਕੌਰ ਬਾਦਲ ਵੱਲੋਂ ਜਿਹੜੀ ਅਰਦਾਸ ਕੀਤੀ ਗਈ, ਉਹ ਵਾਹਿਗੁਰੂ ਨੇ ਨੇੜੇ ਹੋ ਕੇ ਸੁਣ ਲਈ, ਕਿਉਂਕਿ ਜੋ ਕੁਝ ਬੋਲਿਆ ਗਿਆ ਅਰਦਾਸ ਦੇ ਵਿੱਚ, ਉਹ ਬਿਲਕੁਲ ਉਵੇਂ ਹੀ ਭੁਗਤਿਆ ਜਾ ਰਿਹਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਯਾਨੀ ਕਿ ਬਾਦਲ ਪਰਿਵਾਰ ਅਤੇ ਬਾਦਲ ਪਰਿਵਾਰ ਦੇ ਸਾਥੀਆਂ ਵੱਲੋਂ ਅਤੇ ਦੂਸਰੇ ਪਾਸੇ Bikram Majithia ਵੱਲੋਂ। ਲੇਕਿਨ ਹੁਣ ਸਬੂਤ ਪੇਸ਼ ਕਰਨੇ ਪੈਣਗੇ, ਕਿਉਂਕਿ ਮਾਮਲਾ ਬੜਾ ਗੰਭੀਰ ਹੈ। ਐਨਸੀਬੀ ਵੀ ਪਰਮਿਸ਼ਨ ਮੰਗ ਰਹੀ ਹੈ, ਜਿਸ ਦੀ ਵਾਗਡੋਰ ਭਾਰਤ ਦੇ ਗ੍ਰਹਿ ਮੰਤਰੀ ਯਾਨੀ ਕਿ ਅਮਿਤ ਸ਼ਾਹ ਦੇ ਕੋਲ ਹੈ। ਉਹਨਾਂ ਵੱਲੋਂ ਵੀ ਪੁਖਤਾ ਸਬੂਤ ਮੰਗੇ ਗਏ ਨੇ ਵੀ ਭਾਈ ਜਿਹੜੇ ਤੁਸੀਂ ਦੋਸ਼, ਜਿਹੜੇ ਪ੍ਰੂਫ ਤੁਸੀਂ ਇਕੱਠੇ ਕੀਤੇ ਹੋ, ਸਾਨੂੰ ਤੁਸੀਂ ਮੁਹੱਈਆ ਕਰਵਾਓ। ਬਿਕਰਮਜੀਤ ਸਿੰਘ ਮਜੀਠੀਆ ਵਾਰ-ਵਾਰ ਕਹਿ ਰਹੇ ਨੇ ਕਿ ਮੈਂ ਨਿਰਦੋਸ਼ ਹਾਂ, ਮੈਨੂੰ ਜਾਣ ਬੁੱਝ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਫਸਾਇਆ ਜਾ ਰਿਹਾ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਮੇਰੇ ਨਾਲ ਖਾਰ ਖਾਂਦੇ ਨੇ, ਬਦਲਾਖੋਰੀ ਦੀ ਰਾਜਨੀਤੀ ਕੀਤੀ ਜਾ ਰਹੀ ਹੈ ਮੇਰੇ ਨਾਲ, ਕਿਉਂਕਿ ਮੈਂ ਮੰਤਰੀਆਂ ਅਤੇ ਵਿਧਾਇਕਾਂ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਮੇਂ-ਸਮੇਂ ਤੇ ਬੇਨਕਾਬ ਕਰਦਾ ਹਾਂ। ਮੈਂ ਗੱਲ ਕਰਦਾ ਹਾਂ ਪੰਜਾਬ ਦੇ ਹੱਕਾਂ ਦੀ, ਮੈਂ ਗੱਲ ਕਰਦਾ ਹਾਂ ਪੰਜਾਬ ਦੇ ਲੋਕਾਂ ਦੀ ਅਤੇ ਪੰਜਾਬ ਦੇ ਵਿੱਚ ਵੱਧ ਰਹੇ ਨਸ਼ੇ ਦੀ, ਪੰਜਾਬ ਦੇ ਵਿੱਚ ਵੱਧ ਰਹੇ ਗੁੰਡਾਗਰਦੀ ਦੀ, ਸ਼ਰਾਰਤੀ ਗੈਂਗਸਟਰਾਂ ਦੀ। ਤੇ ਅੱਗੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਜਵਾਬ ਹੁੰਦਾ ਹੈ ਕਿ ਗੁੰਡਾਗਰਦੀ ਵਾਲੀ, ਗੈਂਗਸਟਰਾਂ ਵਾਲੀ ਅਤੇ ਗੁੰਡਿਆਂ ਵਾਲੀ ਗੱਲ Bikram Majithia ਤਾਂ ਬਿਲਕੁਲ ਨਾ ਕਰੇ, ਕਿਉਂਕਿ ਜਿੰਨੀ ਇਸ ਵੱਲੋਂ ਗੁੰਡਾਗਰਦੀ ਕੀਤੀ ਗਈ, ਉਹ ਪੰਜਾਬ ਦੇ ਬੱਚੇ ਬੱਚੇ ਨੂੰ ਪਤਾ ਹੈ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਸਾਡੇ ਕੋਲ ਸਬੂਤ ਨੇ। ਜਿਹੜੇ ਸਰਕਾਰੀ ਵਕੀਲ ਨੇ ਪੰਜਾਬ ਦੇ, ਉਹਨਾਂ ਵੀ ਕਿਹਾ ਹੈ ਕਿ ਲੰਮਾ ਸਮਾਂ ਜੇਲ੍ਹ ਦੇ ਵਿੱਚ ਰਹਿਣਾ ਪਵੇਗਾ Bikram Majithia ਨੂੰ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਬੜੇ ਐਕਟਿਵ, ਬੜੇ ਚੁਸਤ ਹੋ ਕੇ ਸਾਰੀ ਇਸ ਕਾਰਵਾਈ ਨੂੰ ਅੰਜਾਮ ਦੇ ਰਹੇ ਨੇ। ਜਿਹੜੀ ਬੈਰਕ ਦੇ ਵਿੱਚ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ, ਉੱਥੇ ਅੰਦਰ ਬੈਰਕ ਦੇ ਵਿੱਚ ਦੋ ਦੋ ਸੀਸੀਟੀਵੀ ਕੈਮਰੇ, ਬਾਹਰ ਕੋਰੀਡੋਰ ਲੌਬੀ ਦੇ ਵਿੱਚ ਦੋ ਦੋ ਕੈਮਰੇ, ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣਾ ਪੂਰਾ ਧਿਆਨ ਜਿਹੜਾ ਕੇਂਦਰਿਤ ਹੈ, ਉਹ ਸੈਂਟਰਲ ਜਿਹੜਾ ਹੈ ਉਹ Bikramjit Singh Majithia ਉੱਤੇ ਕੀਤਾ ਹੋਇਆ ਹੈ, ਕਿਉਂਕਿ Bikramjit Singh Majithia ਜੇਕਰ ਬਚ ਜਾਂਦੇ ਨੇ, ਜੇਕਰ ਉਹਨਾਂ ਨੂੰ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵੱਲੋਂ ਜਾਂ ਸੁਪਰੀਮ ਕੋਰਟ ਵੱਲੋਂ ਉਹਨਾਂ ਨੂੰ ਕਲੀਨ ਚਿੱਟ ਮਿਲ ਜਾਂਦੀ ਹੈ, ਤਾਂ ਰੱਜ ਕੇ ਜਲੂਸ ਨਿਕਲੇਗਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ। ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਸੀ ਕਿ ਅਸੀਂ ਤੇ ਹੱਥ ਪੱਕੇ ਪਾਏ ਆ, ਲੇਕਿਨ ਹੱਥ ਕੱਚੇ ਵੀ ਨਿਕਲੇ ਤੇ ਹੱਥ ਫਿਸਲੇ ਵੀ, ਤੇ ਰੱਜ ਕੇ ਜਲੂਸ ਨਿਕਲਿਆ। ਕਈ ਤਾਂ ਬੁੱਧੀਜੀਵੀ ਇਹ ਵੀ ਕਹਿੰਦੇ ਨੇ ਕਿ ਪੰਜਾਬ ਦਾ ਵੋਟ ਬੈਂਕ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਲਈ ਇਹ ਟਿਕਿਆ ਹੋਇਆ ਹੈ Bikram Majithia ਤੇ। ਜੇਕਰ Bikram Majithia ਬੇਕਸੂਰ ਹੋਏ ਤਾਂ ਵੱਡਾ ਵੋਟ ਬੈਂਕ ਜਿਹੜਾ ਸ਼੍ਰੋਮਣੀ ਅਕਾਲੀ ਦਲ ਵੱਲ ਚਲੇ ਜਾਏਗਾ। ਜੇਕਰ ਬੇਕਸੂਰ ਨਾ ਹੋਏ ਤਾਂ ਸ਼੍ਰੋਮਣੀ ਅਕਾਲੀ ਦਲ, ਜੇਕਰ ਹੋਏ, ਜੇਕਰ ਦੋਸ਼ ਪਾਏ ਗਏ ਤੇ ਫਿਰ ਵੋਟ ਬੈਂਕ ਜਿਹੜਾ ਹੈ ਆਮ ਆਦਮੀ ਪਾਰਟੀ ਵੱਲ ਚਲਾ ਜਾਏਗਾ। ਲੇਕਿਨ ਫਿਰ ਦਲੀਲਾਂ ਅਤੇ ਅਪੀਲਾਂ ਪੇਸ਼ ਕੀਤੀਆਂ ਜਾ ਰਹੀਆਂ ਨੇ। ਵਾਰ-ਵਾਰ ਵਕੀਲਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ Bikram Majithia ਨਿਰਦੋਸ਼ ਹੈ। Bikram Majithia ਜਿਹੜੀ 1000 ਏਕੜ ਜ਼ਮੀਨ ਹੈ, ਗਨੀਵ ਕੌਰ ਦੇ ਨਾਮ ਤੇ ਜਿਹੜੀ ਕਲੋਨੀ ਕੱਟੀ ਗਈ ਹੈ, ਉਹ ਕਾਗਜ਼ਾਂ ਦੇ ਵਿੱਚ ਹੈ ਹੀ ਨਹੀਂ। ਜਿਹੜੀ 1000 ਏਕੜ ਜ਼ਮੀਨ ਦੀ ਇਹ ਗੱਲ ਕਰ ਰਹੇ ਨੇ, ਉਹ ਜ਼ਮੀਨ ਸਾਨੂੰ ਕਾਗਜ਼ਾਂ ਦੇ ਵਿੱਚ ਦਿਖਾਈ ਜਾਵੇ। ਪੰਜਾਬ ਸਰਕਾਰ ਦੇ ਕੋਲੋਂ ਮੰਗ ਕਰ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਸਪੋਕਸਮੈਨ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ। ਤੇ ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਗੋਰਖਪੁਰ ਦਾ ਦੱਸੋ, ਦਿੱਲੀ ਦਾ ਦੱਸੋ, ਜਿਹੜੇ ਸੈਨਿਕ ਫਾਰਮ ਦੀ ਅਸੀਂ ਗੱਲ ਕਰਦੇ ਰਹੇ ਹਾਂ ਕਾਫੀ ਲੰਮੇ ਸਮੇਂ ਤੋਂ, ਕਿਉਂਕਿ ਉਹ ਜਿਹੜਾ ਸੈਨਿਕ ਫਾਰਮ ਹੈ ਦਿੱਲੀ ਦੇ ਵਿੱਚ, ਜਿਸ ਨੂੰ ਰੀਪਰਚੇਜ, ਦੁਬਾਰਾ ਖਰੀਦਿਆ ਗਿਆ, ਕਿਉਂਕਿ ਪਹਿਲਾਂ ਆਰਥਿਕ ਤੰਗੀ ਕਾਰਨ, ਪੈਸਿਆਂ ਦੀ ਤੰਗੀ ਕਾਰਨ Bikram Majithia ਦੇ ਪਿਤਾ ਨੇ ਜਿਹੜਾ ਉਸ ਫਾਰਮ ਹੈ ਉਸ ਨੂੰ ਵੇਚ ਦਿੱਤਾ ਸੀ, ਲੇਕਿਨ ਜਿਵੇਂ ਹੀ ਸੱਤਾ ਦੇ ਵਿੱਚ ਆਏ ਉਹ ਫਾਰਮ ਦੁਬਾਰਾ ਖਰੀਦਿਆ ਗਿਆ। ਹਾਲਾਂਕਿ ਅਰਸ਼ਦੀਪ ਸਿੰਘ ਅਤੇ ਜਿਹੜੇ ਵਕੀਲ ਨੇ Bikram Majithia ਦੇ ਵਕੀਲ, ਉਹ ਵਾਰ-ਵਾਰ ਦਾਅਵੇਦਾਰੀਆਂ ਠੋਕ ਰਹੇ ਨੇ ਕਿ ਸਾਨੂੰ ਸਬੂਤ ਦਿਓ ਤੇ ਅਸੀਂ ਈਵਨ ਦੋ ਜ਼ਮਾਨਤ ਵੀ ਨਹੀਂ ਕਰਾਵਾਂਗੇ Bikram Majithia ਦੀ, ਜੇਕਰ ਉਹ ਕਸੂਰਵਾਰ ਨੇ। ਜੇਕਰ ਕਸੂਰਵਾਰ ਨਹੀਂ, ਜੇਕਰ ਉਹ ਬੇਕਸੂਰ ਨੇ ਤਾਂ ਹਰਜਾਨਾ ਭਰਨਾ ਪਵੇਗਾ, ਡੈਫਰਮੈਂਟ ਦਾ ਕੇਸ ਵੀ ਹੋਵੇਗਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ।